ਤੁਹਾਡਾ ਨਾਮ ਜੁੜਦਾ ਨਾ ਤੇ ਜਸਵਿੰਦਰ ਭੱਲਾ ਜੀ ਦਾ ਨਾਮ ਨਾਲ ਜੁੜਦਾ ਹੈ, ਕਿਉਂਕਿ ਤੁਹਾਡੀ ਕੈਮਿਸਟਰੀ ਨੂੰ ਔਨ ਸਕਰੀਨ ਬਹੁਤ ਹੀ ਪਸੰਦ ਕੀਤਾ ਜਾਂਦਾ ਸੀ ਤੇ ਆਫ ਸਕਰੀਨ ਵੀ ਜਦ ਵੀ ਤੁਸੀਂ ਇੰਟਰਵਿਊ ਲਈ ਮਿਲਦੇ ਸੀ, ਬਹੁਤ ਹੀ ਇੰਜੋਏ ਕਰਦੇ ਸੀ ਲੋਕ।
ਬਿਲਕੁਲ।
ਤੇ ਜਦ ਉਹਨਾਂ ਦੀ ਡੈਥ ਹੋਈ ਸੀ, ਤੁਸੀਂ ਪੋਸਟ ਪਾਈ ਸੀ ਵੀ ਮੈਂ ਦੋਸਤ ਤੈਨੂੰ ਕਦੇ ਨਹੀਂ ਭੁੱਲਾਂਗੀ।
ਤੁਸੀਂ ਜਦੋਂ ਬੋਲਦੇ ਨਾ, ਮੇਰਾ ਦਿਲ ਉੱਪਰ ਨੀਚੇ ਹੋ ਜਾਂਦਾ। ਮਤਲਬ ਮੈਨੂੰ ਸਾਰੇ, ਕਿਉਂਕਿ ਜਿਹੜੇ ਇਨਸਾਨ ਨਾਲ ਮੈਂ ਇੰਨੀਆਂ ਫਿਲਮਾਂ ਕੀਤੀਆਂ, ਜਿਨ੍ਹਾਂ ਨਾਲ ਇੰਨਾ ਅੱਛਾ ਫੈਮਿਲੀ ਰਿਲੇਸ਼ਨ ਰਿਹਾ, ਇੰਨਾ ਅੱਛਾ ਸੰਬੰਧ, ਇੱਕ ਦੋਸਤੀ ਵੀ ਤੁਸੀਂ ਕਹਿ ਸਕਦੇ ਆ, ਤੇ ਉਹਨਾਂ ਨੇ ਮੇਰੀ ਫਿਲਮ ਵੀ ਕੀਤੀ ਔਰ ਮਤਲਬ ਉਹਦੇ 'ਚ ਉਹਨਾਂ ਨੇ ਬਹੁਤ ਸਪੋਰਟ ਕੀਤਾ ਮੈਨੂੰ। ਮੈਂ ਮਤਲਬ ਉਹਨਾਂ ਨੂੰ ਕਦੀ ਭੁੱਲ ਨਹੀਂ ਸਕਦੀ। ਤੇ ਮੈਨੂੰ ਲੱਗਦਾ ਕਿ ਇੰਡਸਟਰੀ 'ਚ ਉਹ ਮਤਲਬ ਜਿੱਦਾਂ ਪੰਜਾਬੀ ਫਿਲਮ ਇੰਡਸਟਰੀ 'ਚ ਜਦੋਂ ਮੇਰੇ ਕਿਸੇ ਨੇ ਮੈਨੂੰ ਫੋਨ ਕਰਨਾ ਕਿ ਭੱਲਾ ਜੀ ਔਰ ਤੁਹਾਡੀ, ਕਿਉਂਕਿ ਸਾਡੀ ਜੋੜੀ ਵੀ ਬਹੁਤ ਹਿੱਟ ਰਹੀ, ਤੇ ਉਹ ਹੈਗੇ ਆ, ਤਾਂ ਮੈਨੂੰ ਲੱਗਦਾ ਸੀ ਕਿ ਸ਼ੂਟਿੰਗ ਦੇ ਨਾਲ ਨਾਲ ਕਿੰਨਾ ਮਜ਼ਾ ਆਏਗਾ, ਕਿ ਉਹ ਕਿਉਂਕਿ ਹਰ ਗੱਲ 'ਚ ਹਸਾ ਦਿੰਦੇ ਸੀਗੇ।
ਜੋੜੀ।
ਤੁਸੀਂ ਤਾਂ ਇੰਟਰਵਿਊਜ਼ 'ਚ ਵੀ ਦੇਖਿਆ, ਉਹ ਹਰ ਗੱਲ ਨੂੰ ਕੋਈ ਨਾ ਕੋਈ ਉਹਨਾਂ ਨੇ ਨਾਲ ਦੂਜੀ ਲਾਈਨ ਲਾ ਲੈਣੀ ਤੇ ਨਾ ਉਹ ਇੱਕ ਮਜ਼ੇਦਾਰ ਹਰ ਚੀਜ਼ ਨੂੰ ਬਣਾ ਦਿੰਦੇ ਸੀ।
ਇੰਟਰਵਿਊ ਜੀ।
ਤੇ ਜਦੋਂ ਆਊਟਡੋਰ ਜਾਣਾ, ਉਹਨਾਂ ਨੇ ਬੜਾ ਖਿਆਲ ਰੱਖਣਾ, ਜੇ ਉਹਨਾਂ ਲਈ ਕੋਈ ਖਾਣਾ ਆਉਣਾ ਜਾਂ ਉਹਨਾਂ ਲਈ ਕੋਈ ਮਿਠਾਈ ਆਉਣੀ ਤਾਂ ਉਹਨਾਂ ਨੇ ਕਹਿਣਾ, ਉਪਾਸਨਾ, ਮੈਂ ਤੇਰੇ ਲਈ ਰੱਖੀ ਵੀ ਹੈ, ਹਾਂ, ਫਰਿੱਜ 'ਚੋਂ, ਉਹ 'ਚੋਂ ਮੈਂ ਤੈਨੂੰ ਰਾਤ ਨੂੰ ਭੇਜੂੰਗਾ, ਜਾਂ ਇੱਦਾਂ ਕਰਨਾ। ਜਾਂ ਜਦੋਂ ਲਾਸਟ ਟਾਈਮ ਕੈਰੀ ਔਨ ਜੱਟੀਏ ਦੀ ਸ਼ੂਟਿੰਗ ਸੀ, ਉਹਨਾਂ ਦੇ ਫਰਿੱਜ 'ਚ ਬਹੁਤ ਸਾਰਾ ਸਮਾਨ ਸੀ। ਮੈਨੂੰ ਕਹਿੰਦੇ, ਮੈਂ ਚਾਬੀ ਨਹੀਂ ਦਿੱਤੀ, ਮੈਂ ਉਹ ਪ੍ਰੋਡਕਸ਼ਨ ਵਾਲੇ ਨੂੰ ਦਿੱਤੀ ਹੈ, ਤੂੰ ਪਹਿਲਾਂ ਨਾ ਸਾਰਾ ਸਮਾਨ ਖਾਣ ਪੀਣ ਦਾ ਕੱਢ ਲਈ, ਫਿਰ ਚਾਬੀ ਦੇਈਂ।
ਹੂੰ।
ਤਾਂ ਮੈਨੂੰ ਉਹਨਾਂ ਦੀਆਂ ਉਹ ਜਿਹੜੀਆਂ ਗੱਲਾਂ, ਫਿਰ ਅਸੀਂ ਰੀਲਾਂ ਬਣਾਉਣੀਆਂ ਜੇ ਸ਼ੂਟਿੰਗ ਨਹੀਂ ਜਾਂ ਸਾਨੂੰ ਥੋੜ੍ਹਾ ਵੀ ਟਾਈਮ ਹੈ ਤਾਂ ਉਹਨਾਂ ਨੇ ਕਹਿਣਾ, ਚੱਲ ਉਪਾਸਨਾ, ਕੋਈ ਰੀਲ ਬਣਾ ਲਈਏ।
ਹੂੰ।
ਤੁਸੀਂ ਦੇਖੀਆਂ ਹੋਣੀਆਂ ਮੇਰੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਰੀਲਾਂ ਭੱਲਾ ਜੀ ਦੇ ਨਾਲ।
ਬਿਲਕੁਲ, ਬਿਲਕੁਲ। ਜੀ।
ਸੋ ਜਿੱਦਾਂ ਕੋਈ ਫੈਮਿਲੀ ਮੈਂਬਰ ਚਲਾ ਜਾਏ, ਤੁਸੀਂ ਕੁਛ ਨਹੀਂ ਕਰ ਸਕਦੇ ਨਾ ਕਿ ਤੁਸੀਂ ਆਪਣੀ ਜ਼ਿੰਦਗੀ 'ਚੋਂ ਮਤਲਬ ਵਾਪਿਸ ਤਾਂ ਨਹੀਂ ਉਹਨਾਂ ਨੂੰ ਲਿਆ ਸਕਦੇ, ਪਰ ਉਹ ਯਾਦਾਂ, ਉਹ ਜਿਹੜੀ ਖੂਬਸੂਰਤ ਇੱਕ ਸਾਡੀ ਇੱਕ ਬੌਂਡਿੰਗ ਸੀਗੀ ਸਾਡੀ, ਅਸੀਂ ਜਿਹੜੇ ਇੱਕ ਦੂਸਰੇ ਨਾਲ ਫਿਲਮਾਂ ਕੀਤੀਆਂ, ਉਹ ਤਾਂ ਮੈਂ ਕਦੀ ਨਹੀਂ ਭੁੱਲ ਸਕਦੀ।
ਬਿਲਕੁਲ।